ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ ਦੋਸਤੋ। ਆਪਾਂ ਚੱਲੇ ਆਪਣੇ ਨਵੇਂ ਟ੍ਰਿਪ ਤੇ ਕੈਲੀਫੋਰਨੀਆ, holister California. ਤਿੰਨ ਡ੍ਰੌਪ ਆ, Richmond California, ਗਰੀਨਫੀਲਡ California. ਆ ਆਪਣਾ ਲੋਡ ਆ ਇੱਧਰ। ਆ ਪਿੱਛੇ ਪਿਆ ਪੈਨਲ ਆ, ਫੈਂਸ ਫੈਂਸਿੰਗ ਪੈਨਲ ਆ। ਟਰੈਕਟਰ ਜੌਨ ਡੀਅਰ ਚੱਲਾ ਅੱਜ, ਕਿਸੇ ਵਾਈਨਰੀ ਬੋਇਨਰੀ ਚ ਡਿਲੀਵਰੀ ਹੋਣੀ ਹੈ ਇਹਦੀ। ਯੋ ਤਾਂ ਆ ਹੈਗਾ ਸਲਾਈਡ ਗੇਟ ਹੈ, ਇਹਦੇ ਵਿੱਚ ਸਲਾਈਡ ਗੇਟ ਹੈ ਇੱਕ। ਇਹ ਆਪਣਾ load. Rest area Michigan border cross ਕਰਕੇ ਪਹੁੰਚ ਗਏ ਇੱਥੇ। ਫਰੈਸ਼ ਫਰੁਸ਼ ਹੋ ਕੇ ਫੇਰ ਚੱਲਦੇ ਹਾਂ ਅੱਗੇ। ਰੌਣਕ ਲੱਗੀ ਹੋ ਪੂਰੀ, ਅੱਜ ਤਾਂ ਬਹੁਤ ਟਰੱਕ ਖੜੇ ਆ। ਹਾਂਜੀ ਮਿੱਤਰੋ, ਪਹੁੰਚ ਗਏ ਸ਼ਿਕਾਗੋ। ਆਪਣੀ ਸ਼ਿਫਟ ਹੋ ਗਈ ਅੱਜ ਦੀ ਡਨ। ਹੁਣ ਸ਼ਿਫਟ ਕਰਦੇ ਆ ਚੇਂਜ। ਆਪਣਾ ਲੋਡ ਆ, ਲੋਡ ਲੋਡ ਚੈੱਕ ਕਰ ਲਿਆ। ਤੇਲ ਆਪਾਂ ਇੱਥੇ ਪਵਾਉਣਾ ਨਹੀਂ ਹੈਗਾ, ਹੱਲੇ ਹੈਗਾ ਆ, ਗਾਹਾਂ ਪਵਾਵਾਂਗੇ। ਪਾਇਲਟ ਸ਼ਿਕਾਗੋ, ਸ਼ਿਕਾਗੋ ਤੋਂ ਪੰਜਾਹ ਕਿਲੋਮੀਟਰ ਪਹਿਲਾਂ ਪਾਇਲਟ ਤੇ ਅੰਦਰ ਜਾ ਕੇ ਹੁੰਦੇ ਆ ਫਰੈਸ਼ ਫਰੁਸ਼, ਤਾਂ ਫਿਰ ਚੱਲਦੇ ਆ ਅੱਗੇ। ਉਹ ਦੇਖੋ ਝੰਡਾ ਝੂਲਦਾ ਅਮਰੀਕਾ ਦਾ। ਹਾਂ, Grand Island, Boss Truck Shop, Pilot. ਤੋ ਵੀ ਮਿੱਤਰੋ ਪਹੁੰਚ ਗਏ ਲਾਰਮੀ। ਲਾਰਮੀ ਇੱਥੋਂ ਤਿੰਨ ਘੰਟੇ ਦੀ ਮੇਰੀ ਡਰਾਈਵ ਰਹਿ ਗਈ, ਫਿਰ ਨਾਲ ਦਾ ਮੁੰਡਾ ਕਰੂਗਾ ਡਰਾਈਵ। ਆਪਣਾ ਲੋਡ ਸਹੀ ਹੈ, ਟਾਈਟ। ਟਰੈਕਟਰ ਖੜਾ ਜੌਨ ਡੀਅਰ, ਦੇਖੋ ਪਤਲੇ ਟਾਇਰ ਪਾਇਓ ਆ ਅੰਦਰ ਸਪਰੇਅ ਸਪਰੂ ਕਰਨੇ ਨੂੰ, ਗੋਡੀ ਗੋਡੀ ਕਰਨੇ ਨੂੰ ਅੰਗੂਰਾਂ ਦੇ ਫਾਰਮ 'ਚ। ਯੋ ਐਦਾਂ ਦਾ ਪਹਾੜੀ ਏਰੀਆ ਲਾਰਮੀ ਵਿਓਮਿੰਗ। ਦੇਖੋ ਐਦਾਂ ਦੇ ਏਰੀਆ ਪਹਾੜੀ, ਕੁਆਇਟ, ਸੁੰਨ ਮਸਾਨ ਹਾਈਵੇ ਚੱਲਦਾ ਬਸ ਐਦਾਂ ਦਾ। ਕਿਤੇ ਕਿਤੇ ਟਾਮਾ ਟਾਮਾ ਪੰਪ ਆਉਂਦਾ ਆ ਪਾਇਲਟ ਦਾ ਜਾਂ ਕੋਈ ਹੋਰ। ਬਿਰਲੇ ਬਿਰਲੇ ਥੋੜੇ ਥੋੜੇ ਘਰ, ਛੋਟੇ ਛੋਟੇ ਪਿੰਡ ਜੇ, ਇਦਾਂ ਦੇ ਇਲਾਕੇ ਆ ਸਾਰੇ ਪਹਾੜੀ। You ਐਵਨਸਟਨ ਵਿਓਮਿੰਗ। ਇਸ ਤੋਂ ਬਾਅਦ ਹੁਣ ਸ਼ੁਰੂ ਹੋ ਜਾਣਾ ਯੂਟਾ। ਯੂਟਾ ਆਪਣੀ ਸ਼ਿਫਟ ਹੋ ਗਈ ਡਨ। ਆਪਾਂ ਹੁਣ ਸੌਂਦੇ ਆ ਸਲੀਪਰ ਮੋਡ 'ਚ। ਯੋ ਦੇਖੋ ਵੀ ਸਵਿਟਜ਼ਰਲੈਂਡ, ਇਹ ਚੱਲਦੇ ਝਰਨੇ, river. Wow, beautiful. Wow, colourful. Colorado ਵੀ ਇਦਾਂ ਦਾ ਹੋਇਆ ਸੀਗਾ ਨਾ। ਉਹ ਟੌਪ ਤੇ ਘਰ ਬਣਾਇਆ ਉਹ। ਯੂਟਾ ਸਾਲਟ ਲੇਕ।
ਜਾਂਦਾ ਮੇਲ ਦਾ ਰਸਤਾ, ਮੇਲ ਦਾ, ਮੇਲ ਦਾ। ਵਾਹ, ਕਰਦਾ ਦੇਖਿਓ। Beauty, beauty, fall season, fall. Wow, ਇੱਥੇ ਨਹੀਂ ਸਕੇਟਿੰਗ, ਵਿੰਟਰ ਚ ਹੁਣ ਸਨੋ ਪੈ ਜਾਣੀ ਇੱਥੇ, ਰੁੜਿਆ ਕਰਨਾ ਨਹੀਂ ਪਹਾੜੀ ਦੇ ਉੱਪਰ ਚੜ ਕੇ ਥੱਲੇ ਨੂੰ। ਓ ਸਾਹ ਨਿਕਲੇ ਹੋਇਆ ਚੜਾਈ ਤੇ। Heavy load. Beauty, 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 wow. ਆ ਦੇਖੋ, ਦਸ ਮੀਲ ਦੀ ਡਾਊਨ ਹਿੱਲ ਆ ਸਿੱਧੀ। ਜੇ ਕਿਤੇ ਬ੍ਰੇਕਾਂ ਬਰੂਕਾਂ ਬਾਈ ਚਾਂਸ ਫੇਲ ਹੋ ਜਾਣ, ਐਦਾਂ ਰੈਂਪ ਬਣਿਆ ਹੋਇਆ ਸਾਈਡ ਤੇ, ਉਧਰ ਵੜ ਜਾਓ, ਉਧਰ ਰੇਤੇ 'ਚ ਖੁੱਭ ਜਾਂਦਾ ਫਿਰ ਟਰੱਕ ਜਾ ਕੇ। ਆਹ ਦੇ ਉਧਰ ਸਾਈਡ ਤੇ ਇੱਧਰ ਸਿੱਧਾ ਹੀ ਉਹ ਮਿੱਟੀ ਵਾਲਾ ਰਸਤਾ ਆ, ਉਹ 'ਚ ਖੁੱਭ ਜਾਂਦਾ ਜਾ ਕੇ ਉਧਰ। ਨਹੀਂ ਤਾਂ ਸਾਰੀ ਡਾਊਨ ਹਿੱਲ ਆ ਇੱਧਰ ਤਾਂ ਸਪੀਡਾਂ ਹੀ ਫੜਦਾ, ਉੱਡਦਾ ਹੀ ਜਾਂਦਾ, ਉੱਡਦਾ ਹੀ। Salt Lake, Utah beauty, fall season. Wow. Nature, nature. ਹਾਂਜੀ, ਟਰੱਕੀ ਰੈਸਟ ਏਰੀਆ ਤੋਂ ਲਾਈਵ ਟਰੱਕੀ ਰੈਸਟ ਏਰੀਆ ਤੇ ਪਹੁੰਚ ਗਏ। ਇੱਥੋਂ ਤਿੰਨ ਚਾਰ ਘੰਟੇ ਦੇ ਰਹਿ ਗਏ ਜਿੱਥੇ ਆਪਾਂ ਡਿਲੀਵਰੀ ਕਰਨੀ ਪਹਿਲੀ ਆਹ ਵਾਲੀ, ਫਿਰ ਉਸ ਤੋਂ ਬਾਅਦ ਉਹ ਉੱਪਰ ਜਿਹੜੀ ਵੀ ਉਹ ਕਰਨੀ ਆ, ਫਿਰ ਲਾਸਟ 'ਚ ਟਰੈਕਟਰ ਕਰਨਾ। ਟਰੱਕੀ ਰੈਸਟ ਏਰੀਆ ਦੇਖੋ, ਕੈਲੀਫੋਰਨੀਆ ਦਾ ਝੰਡਾ ਝੂਲਦਾ, ਭਾਲੂ ਬਣਿਆ ਆ ਉੱਪਰ, ਭਾਲੂ ਬਹੁਤ ਆ ਕਹਿੰਦੇ ਇੱਥੇ। ਹੂਹੂ, ਠੰਡ ਹੋ ਗਈ ਇੱਥੇ। ਚਲੋ ਜੀ, ਚੱਲਦੇ ਆ। ਮੂੰਹ ਹੱਥ ਧੋ ਲਿਆ। ਲਓ ਵੀ, ਟਾਰਪ ਮੂਵ ਕਰ ਦਿੰਦੇ ਜਦ ਤੱਕ ਬੰਦੇ ਨੇ ਆਉਣਾ। When he's coming, I remove the tarp just then they unload us. Okay. I'm front of the gate, the plant.
Good morning from San Francisco. ਆਪਾਂ ਪਹੁੰਚ ਗਏ ਆਪਣੀ ਫਸਟ ਡ੍ਰੌਪ ਤੇ। ਆਹ ਆਪਣੀ ਡਿਲੀਵਰੀ ਹੈ ਇੱਥੇ ਹੋਣੀ, ਸਲਾਈਡ ਗੇਟ। ਇਹ ਆਪਣਾ ਪਹੁੰਚ ਗਏ ਸੀ ਇੱਥੇ ਤਿੰਨ ਵਜੇ, ਸੱਤ ਵਜੇ ਡਿਲੀਵਰੀ ਹੋਣੀ, ਤਿੰਨ ਚਾਰ ਘੰਟੇ ਪਹਿਲੇ ਹੀ ਪਹੁੰਚ ਗਿਆ ਮੈਂ। ਟਾਰਪ ਟੂਰਪ ਲਾਤੀ ਪਹਿਲਾਂ ਹੀ। ਤਾਂ ਆਹ ਵਾਟਰ ਟਰੀਟਮੈਂਟ ਪਲਾਂਟ ਹੈ, ਇੱਥੇ ਹੋਣੀ ਆਪਣੀ ਡਿਲੀਵਰੀ। ਆ ਇੱਥੇ ਇੱਥੇ ਉਹ ਆਪਣੀ ਡ੍ਰੌਪ ਹੈ ਪਹਿਲੀ। ਉਹ ਪਹਾੜ ਨਾਲ ਰਾਤੀ ਇੱਥੇ ਹਨੇਰੇ ਹਿਰਨਾਂ ਹਿਰਨਾਂ ਦੇ ਝੁੰਡ ਫਿਰਦੇ ਸੀਗੇ। ਵੀਡੀਓ ਤਾਂ ਆਉਂਦੀ ਨਹੀਂ ਸੀ, ਤਾਂ ਨਹੀਂ ਬਣਾਈ। ਉੱਧਰ ਟ੍ਰੇਨ ਆ, ਕਾਰਾਂ ਸ਼ਿਪ ਹੁੰਦੀਆਂ ਨਵੀਆਂ ਇੱਥੇ ਪੋਰਟ ਨਾਲ ਹੀ ਪੋਰਟ ਆ। ਪੋਰਟ ਤੋਂ ਸ਼ਿਪ ਚ ਆਉਂਦੀਆਂ ਹੋਣੀਆਂ ਪਹਿਲਾਂ ਕਾਰਾਂ, ਫਿਰ ਆਹ ਕ- ਟ੍ਰੇਨਾਂ 'ਚ ਗਾਹਾਂ ਡਿਲੀਵਰ ਹੁੰਦੀਆਂ। ਇਹ 'ਚ ਆ ਦੇਖੋ, ਇੱਥੋਂ ਟਰੱਕ ਵੀ ਲੋਡ ਹੋ ਕੇ ਜਾਂਦੇ ਆ ਤਾਂ ਟ੍ਰੇਨ 'ਚ ਵੀ ਲੋਡ ਹੋ ਕੇ ਜਾਂਦੀਆਂ ਕਾਰਾਂ ਬ੍ਰੈਂਡ ਨਿਊ। ਯੋ ਸੈਨ ਫਰਾਂਸਿਸਕੋ ਕੈਲੀਫੋਰਨੀਆ, ਇਦਾਂ ਦਾ ਏਰੀਆ। ਲਓ ਬਈ, ਟ੍ਰੀਟਮੈਂਟ ਪਲਾਂਟ ਦੇ ਆ ਗਏ ਅੰਦਰ। ਉਹ ਦੇਖੋ ਅੱਗ ਬਲਦੀ, ਜਿਹੜਾ ਗੰਦ ਮੰਦ ਆ ਉਹ ਜਾਲੀ ਜਾਂਦੇ, ਗੈਸ ਬਣੀ ਜਾਂਦੀ, ਬਾਕੀ ਪਾਣੀ ਕਲੀਅਰ ਕਰਕੇ ਉਹ ਲੇਕ ਲੂਕ ਚ ਪਾਉਂਦੇ ਹੋਣੇ ਆ। ਯੋ ਇਦਾਂ ਦਾ ਇਹਦੇ ਅੰਦਰ ਸਾਰਾ ਪਾਣੀ ਗੰਦਾ ਸਿਟੀ ਦਾ ਆ ਕੇ ਸਾਫ਼ ਸੂਫ ਕਰਦੇ ਆ ਪਲਾਂਟ 'ਚ। ਊ ਪਹਾੜ ਦੇਖੋ ਉਧਰ ਸਾਈਡ ਤੇ। ਯੋ ਲੋ ਵੀ ਡਿਲੀਵਰੀ ਹੋਈ ਜਾਂਦੀ ਆਪਣੀ ਸੈਨ ਫਰਾਂਸਿਸਕੋ ਕੈਲੀਫੋਰਨੀਆ। ਉਹ ਮੂਹਰਿਓਂ ਵੀ ਲੈਣਾ ਸਮਾਨ, ਮਿਕਸ ਅਪ ਹੀ ਸਾਰਾ ਸਾਰਾ। ਆ ਦੇਖੋ ਪਾਣੀ ਹੋਈ ਜਾਂਦਾ ਸਾਫ਼। ਉਹ ਫੋਰਕਲਿਫਟ ਵਾਲਾ ਆਇਆ ਇੱਥੇ, ਕਹਿੰਦਾ ਲਾ ਲਾ ਇੱਥੇ ਲਿਆ ਕੇ ਲਾਉਂਗਾ। ਪਹਿਲਾਂ ਇਹਨੂੰ ਲਾਊਗਾ, ਇਹਦਾ ਵੜਦਾ ਹੀ ਨਹੀਂ ਅੰਦਰ, ਥੱਲੇ ਲੱਗੀ ਜਾਂਦਾ ਉਹਦੇ ਵਿੱਚ। ਟ੍ਰੇਲਰ ਨੀਵਾਂ ਆ। ਇਹ ਤੋਂ ਬਾਅਦ ਵਾਰੀ ਆਉਣੀ ਆ। ਜਗ੍ਹਾ ਇਦਾਂ ਦੀ ਆ ਬਸ, ਆ ਟਾਈਟ ਜੀ, ਇੱਕ ਛੋਟਾ ਜਿਹਾ ਰਾਹ, ਬੈਕ ਹੀ ਕੱਢਣਾ ਪੈਣਾ ਬਾਅਦ ਚ। ਲਓ ਵੀ ਟਰੈਕਟਰ ਦੀ ਲੱਗੀ ਹੁਣ ਡਿਲੀਵਰੀ। ਉਹ ਪਿੱਛੇ ਰੈਂਪ ਬਣਾਇਆ ਉਹਨਾਂ ਨੇ। ਆ ਪਹਿਲਾਂ ਵੀ ਖੜੇ ਗੜਗੜੇ ਆ। ਉਹ ਉਹ ਸਮਰਸੀਬਲ ਮੋਟਰ ਕਿੱਡੀ ਵੱਡੀ ਉਹ ਉਹਦੇ ਲੱਗੀ ਆ। ਇਹ ਵਿੱਚੇ ਘਰ ਆ ਏਦਾਂ। ਚੜ ਗਿਆ ਰੈਂਪ ਤੇ। ਇਹ ਵੀ ਲੈ ਗਿਆ ਜੌਨ ਡੀਅਰ। ਆ ਪੈਪਾਂ ਵਿਛਾਉਂਦੇ ਆ ਤੇ ਟੂਟੀਆਂ ਏਦਾਂ ਪੈਂਦਾ ਫਿਰ ਜੜ੍ਹਾਂ ਨੂੰ ਪਾਣੀ ਜਿਹੜੇ ਫਸਲ ਬੀਜਦੇ ਆ। ਆ ਪੈਪ ਵੀ ਨਾਲ ਨਾਲ ਵਿਛਾਉਂਦੇ ਆ ਏਦਾਂ ਹਰੇਕ ਖੇਤਾਂ 'ਚ। ਉਹ ਪਿੱਛੇ ਗੋਭੀ ਗਾਭੀ ਫਸਲ ਹੋਈ ਉਹ ਪੂਰੀ। ਉਹ ਲਿਵਾਕ ਕੈਲੀਫੋਰਨੀਆ, ਦੇਖੋ ਲੋਕੇਸ਼ਨ, ਵਾਓ।
ਬਿਊਟੀਫੁਲ। ਉੱਧਰ ਫਿਊਲ ਭਰੀ ਜਾਂਦਾ, ਉਧਰ ਗਿਆ ਦੂਜਾ ਆ ਸਟੋਰ। ਦੇਖੋ ਵੀ ਲਬਾਕ California evening view, wow nice. ਲੱਗਿਓ ਪੈ ਗਈਆਂ ਸਲੀਪਾਂ। ਹਾਂਜੀ ਮਿੱਤਰੋ, ਪਿਕਅਪ ਲਈ ਆ ਗਏ ਔਰੇਂਜ ਕੈਲੀਫੋਰਨੀਆ, ਵੇਰੀਅਸ ਐਰੋਸਪੇਸ ਵਾਲਿਆਂ ਦੇ। ਇਧਰੋਂ ਪਲੇਨ ਦੇ ਪਾਰਟ ਆ ਜਿਹੜੇ ਆਪਾਂ ਪਿਕਅਪ ਕਰਨੇ ਆ। ਕੱਲ ਦੇ ਖੜੇ ਆ ਰਾਤ ਦੇ, ਅੱਜ ਵੀ ਨਹੀਂ ਲੋਡ ਚਕਾਲਾਂ ਨੂੰ ਚਾਰ ਵਜੇ ਰੈਡੀ ਹੋਣਾ। ਇੱਥੇ ਖੜੇ ਆ ਰੋਡ ਤੇ ਲਾ ਕੇ ਇਹਨਾਂ ਦੇ ਮੂਹਰੇ। ਉਹ ਉੱਥੋਂ ਅਸੀਂ ਬਿਲਡਿੰਗ 'ਚ ਹੋਣਾ ਆ ਨਾਲੋਂ ਆ, ਦੋਨੇ ਬਿਲਡਿੰਗਾਂ ਇਹਨਾਂ ਦੀਆਂ ਹੀ ਆ। ਪਲੇਨ ਦੇ ਪਾਰਟ ਜਾਣੇ ਆ, ਮਿਸੀਸਾਗਾ ਜਾਣੇ ਆ ਉੱਥੇ। ਯੋ ਟੋਰਾਂਟੋ ਐਰੋ ਸਪੇਸ ਯੇ। ਉਹ ਵੀ ਫੂਡ ਕੀਤਾ ਸੀ ਆਰਡਰ, ਆ ਗਿਆ ਬੰਦਾ। ਉਹ ਗੱਡੀ ਚ ਅੰਦਰ ਵੜਨ ਲੱਗਾ। ਉੱਥੇ ਦਾ ਐਡਰੈਸ, ਜਿੱਥੋਂ ਪਿਕਅਪ ਕਰਨੀ ਉੱਥੇ ਦਾ ਐਡਰੈਸ ਦਿੱਤਾ ਸੀਗਾ। ਪਾਂਡਾ ਐਕਸਪ੍ਰੈਸ ਕੈਲੀਫੋਰਨੀਆ ਤੋਂ, ਪਾਂਡਾ ਐਕਸਪ੍ਰੈਸ ਕੈਲੀਫੋਰਨੀਆ ਤੋਂ ਬੰਦਾ ਡਿਲੀਵਰੀ ਲੈ ਕੇ ਆਇਆ, ਉਹ ਅੰਦਰ ਹੀ ਵੜ ਗਿਆ। ਇੱਥੇ ਜਿੱਥੋਂ ਆਪਾਂ ਪਿਕਅਪ ਕਰਨੀ ਉੱਥੇ ਦਾ ਐਡਰੈਸ ਦਿੱਤਾ ਸੀਗਾ। ਉਹ ਲਾਤੀ ਗੱਡੀ ਉਹਨੇ ਲਿਆ ਕੇ। ਉਬਰ ਈਟ ਤੇ ਆਰਡਰ ਕੀਤਾ ਸੀ ਪਾਂਡਾ ਐਕਸਪ੍ਰੈਸ ਤੋਂ। ਹੁਣ ਪਿਕ ਕਰਦੇ ਆ ਆਰਡਰ। ਉਹ ਉਹਦੇ ਉੱਪਰ ਚੌਪਰ ਆਉਂਦਾ ਆ ਗਿਆ ਬੰਦਾ। ਹੈਲੋ, ਆ ਦੇ। How are you? four three zero four.
Four three zero four.
Yeah, thank you. Thank you so much. Yeah.
Be safe.
Thank you. Yeah, ਵੀ ਹੋ ਗਈ ਪਿਕਅਪ ਹੋ ਗਈ। ਫੂਡ ਆ ਗਿਆ ਆਪਣਾ ਪਾਂਡਾ ਐਕਸਪ੍ਰੈਸ ਤੋਂ। ਆ ਵੀ ਦੇਖੋ, ਆ ਆ ਪਾਂਡਾ ਐਕਸਪ੍ਰੈਸ ਦਾ sign, Chinese kitchen, Chinese food ਆ ਇਹ। ਚੱਕਦੇ ਆ ਫੱਟੇ, ਹੁਣ ਦੇਖਦੇ ਆ ਕਿੱਦਾਂ ਦਾ ਨਿਕਲਦਾ ਇਹ। ਫਸਟ ਟਾਈਮ ਟਰਾਈ ਕਰਨ ਲੱਗਿਆ। ਊਬਰ ਤੇ ਵੀ ਪਹਿਲੀ ਵਾਰ ਆਰਡਰ ਕੀਤਾ ਸੀ ਊਬਰ ਈਟ ਤੇ। ਯੋ ਲੋ ਵੀ ਮਿੱਤਰੋ, ਆ ਨਿਕਲਿਆ Chinese food. Yo salad, chicken, noodle, rice, ਨਾਲ ਇੱਧਰ ਸੈਲਡ ਦੀ ਡੱਬੀ ਹੈ ਨਾਲ, ਔਰ ਬਰੋਕਲੀ ਆ, ਬਾਕੀ ਹੋਰ ਸੈਲਡ ਵਗੈਰਾ। ਇੱਕ ਆਹ ਨਾਲ ਪਤਾ ਨਹੀਂ ਕੀ ਦਿੱਤਾ ਇਹਨਾਂ ਨੇ, ਮਟਰੀ ਜਿਹੀ, ਇਹ ਬਾਅਦ ਚ ਦੇਖਾਂਗੇ। ਯੋ ਚਲੋ ਵੀ ਕਰਦੇ ਆ ਇੰਜੋਏ ਹੁਣ। ਫਾਈਨਲੀ ਚੌਵੀ ਘੰਟਿਆਂ ਚ ਹੋਣ ਲੱਗੀ ਆ ਪਿਕਅਪ। ਯੋ ਆਈ ਆ, ਉਹ ਲੰਮਾ ਪੀਸ ਆ ਚਾਲੀ ਪੰਜਾਹ ਫੁੱਟ ਦਾ।
ਆ ਵੀ ਲੱਦੀ ਜਾਂਦੇ ਆ, ਉਹ ਪਿੱਛੇ ਅੰਦਰ ਨੂੰ ਕਰੂਗਾ ਹੁਣ। ਮੂਹਰੇ ਤਾਂ ਹੋ ਗਈ ਮਿਡਲ ਚੈਨ, ਪਿੱਛੇ ਅੰਦਰ ਨੂੰ ਕਰੂਗਾ ਫੋਕ ਲਿਫਟ ਜਾ ਕੇ। ਉਹ ਲੰਮਾ ਪੀਸ ਆ ਪੂਰਾ ਚਾਲੀ ਪੰਜਾਹ ਫੁੱਟ ਦਾ। ਐਰੋਸਪੇਸ ਆ ਵੀ ਇਹਨਾਂ ਦੀ, ਆ ਵੀ ਇਹਨਾਂ ਦਾ। ਜਹਾਜ਼ਾਂ ਦੇ ਬਣਨੇ ਪਾਰਟ ਇਹਨਾਂ ਨਾਲ। ਸਾਲਟ ਲੇਕ ਯੂਟਾ, ਦੇਖੋ ਕੈਨੀਅਨ, ਰੈੱਡ ਕੈਨੀਅਨ ਬਿਊਟੀ। ਉਹ ਲੋਡ ਚੈੱਕ ਕਰਨ ਲਈ ਰੁਕਿਆ ਇੱਥੇ ਆ ਆਪਣਾ ਲੋਡ ਖੜਾ। ਬ੍ਰੇਕ ਆਪਾਂ ਪਹਿਲੀ ਕਰ ਲਈ ਸੀ, ਤਾਂ ਹੁਣ ਲੋਡ ਚੈੱਕ ਕਰਕੇ ਹੁਣ ਚੱਲਦੇ ਆਂ। ਚਾਰ ਘੰਟੇ ਦੀ ਡਰਾਈਵ ਰਹਿੰਦੀ ਮੇਰੀ ਹੱਲੇ। ਲੋ ਵੀ ਆਲਮੋਸਟ ਬਾਰਡਰ ਦੇ ਕੋਲ।
ਕਹਿ ਦੂੰ ਮੈਂ, ਯਾਰ ਅਸੀਂ ਵੀ ਇਨਸਾਨ ਆ, ਤੁਸੀਂ ਤਾਂ ਐਂ ਕਹਿੰਦੇ ਚਾਬੀ ਲਾ ਕੇ ਕਰਤਾ ਤੇ ਤੈਨੂੰ ਭੇਜ ਦਵਾਂ।
ਲੋ ਵੀ ਕੋ ਡਰਾਈਵਰ ਤਾਰ ਕੇ ਉਹ ਚਲ ਗਿਆ, ਉਹ ਯਾਰਡ ਚ ਲੈ ਜਾਊਗਾ ਟਰੱਕ। ਆਪਾਂ ਉਤਰ ਗਏ ਆਪਣੇ ਸ਼ਹਿਰ ਲੰਡਨ ਚ। ਫਲਾਈਂਗ ਏ ਲੰਡਨ ਓਂਟਾਰੀਓ। ਆ ਗਏ ਆਪਣੇ ਪਿੰਡ ਵਾਪਸ।